ਸਵਾਲ ਨੰਬਰ-20 ਦਾ ਜਵਾਬ ਏ ਵੀ ਪਹਿਲਾਂ ਬੀਬੀਆਂ ਕਾੜ੍ਹਨੀ ਰੱਖ ਕੇ ਜਿਹਦੇ ਉੱਤੇ ਦੁੱਧ ਰਿੜਕਦੀਆਂ ਹੁੰਦੀਆਂ ਸੀ ਨਾ, ਹੱਥ ਵਾਲੀ ਮਧਾਣੀ ਪਾ ਕੇ, ਉਹਨੂੰ ਨੇਹੀ ਕਹਿੰਦੇ ਆ। ਕੋਈ ਉਹਨੂੰ ਨਹੀ ਕਹਿ ਦਿੰਦਾ ਵਾ, ਕੋਈ ਨੇਹੀ ਕਹਿੰਦਾ ਆ। ਸਾਡੇ ਵੱਲ ਉਹਨੂੰ ਨਹੀ ਕਹਿੰਦੇ ਹੁੰਦੇ ਸੀ, ਨਹੀ। ਤੇ ਅੱਜ ਦਾ ਸਵਾਲ ਏ ਵੀ ਪਹਿਲਾਂ ਜਦੋਂ ਭੜੋਲੀਆਂ 'ਚ, ਹਾਰਿਆਂ 'ਚ ਦੁੱਧ ਕੱਢਣਾ ਰੱਖਦੇ ਸੀ ਨਾ ਲੋਕ, ਤੇ ਉਹਦੇ ਉੱਤੇ ਨਾ ਇੱਕ ਛੋਟੀ ਜਿਹੀ ਬਠਲੀ ਵਰਗਾ ਮਿੱਟੀ ਦਾ ਭਾਂਡਾ ਹੁੰਦਾ ਸੀ, ਜਿਹਦੇ ਥੱਲੇ 'ਚ ਮੋਰੀਆਂ ਹੁੰਦੀਆਂ ਸੀ, ਵੀ ਬਿੱਲੀ ਦੁੱਧ ਵੀ ਨਹੀਂ ਪੀਂਦੀ ਸੀ ਤੇ ਉਹਦੇ ਵਿੱਚੋਂ ਭਾਫ ਵੀ ਨਿਕਲਦੀ ਰਹਿੰਦੀ ਸੀ। ਉਸ ਭਾਂਡੇ ਨੂੰ ਕੀ ਕਹਿੰਦੇ ਸੀਗੇ? ਸਵਾਲਾਂ ਦਾ ਜਵਾਬ ਜ਼ਰੂਰ ਦਿਆ ਕਰੋ, ਨਾਲ ਆਪਦੀ ਭਾਸ਼ਾ ਦੱਸਿਆ ਕਰੋ ਵੀ ਕਿਹੜੀ ਬੋਲੀ 'ਚ ਇਹਨੂੰ ਕਹਿੰਦੇ ਆ। ਜਦੋਂ ਤੁਸੀਂ ਜਵਾਬ ਦਿੰਦੇ ਹੋ ਨਾ ਵੀ ਸਾਡੀ ਬੋਲੀ 'ਚ ਇਹਨੂੰ ਆਹ ਕਹਿੰਦੇ, ਇਹ ਵੀ ਦੱਸਿਆ ਕਰੋ। ਏਦਾਂ ਆਪਣੀਆਂ ਭਾਸ਼ਾਵਾਂ ਦੀ ਸਾਂਝ ਵਧੂਗੀ ਤੇ ਅੱਖਰ ਅੱਗੇ ਵਧਣਗੇ, ਲੋਕਾਂ ਨੂੰ ਜਾਣਕਾਰੀ ਹੋਊਗੀ ਵੀ ਕਿਹੜੀ ਭਾਸ਼ਾ 'ਚ ਇਹਨੂੰ ਕੀ ਕਹਿੰਦੇ ਆ।